ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ।
ਸੋਨੇ ਦਿਆਂ ਮੰਦਰਾਂ 'ਚ ਰਹਿਣ ਵਾਲਿਆ, ਚੱਲ ਕੇ ਗਰੀਬਾਂ ਘਰ ਆ ਅੰਮੀਏ। ਸੋਨੇ ਦਿਆਂ ਮੰਦਰਾਂ 'ਚ ਰਹਿਣ ਵਾਲਿਆ, ਚੱਲ ਕੇ ਗਰੀਬਾਂ ਘਰ ਆ ਜਾ। ਘਰ ਆ ਜਾ ਸਾਡੇ ਘਰ ਆ ਜਾ, ਘਰ ਆ ਜਾ ਸਾਡੇ ਘਰ ਆ ਜਾ। ਸੋਨੇ ਦਿਆਂ ਮੰਦਰਾਂ 'ਚ ਰਹਿਣ ਵਾਲਿਆ, ਚੱਲ ਕੇ ਗਰੀਬਾਂ ਘਰ ਆ ਜਾ। ਸੋਨੇ ਦਿਆਂ ਮੰਦਰਾਂ 'ਚ ਰਹਿਣ ਵਾਲਿਆ, ਚੱਲ ਕੇ ਗਰੀਬਾਂ ਘਰ ਆ ਜਾ।
ਜੈ ਖਾਟੂ ਸ਼ਾਮ ਦੀ।
ਜੈ ਬਾਲਾਜੀ ਮਹਾਰਾਜ ਕੀ ਜੈ।
ਹਾਰੇ ਕੇ ਸਹਾਰੇ ਕੀ
A DHIMAN channel ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਹਾਰੇ ਕਾ ਸਹਾਰਾ ਖਾਟੂ ਸ਼ਾਮ ਹਮਾਰਾ। ਯਾਤਰਾਵਾਂ ਜਾਂਦੀਆਂ ਰਹਿੰਦੀਆਂ ਨੇ, ਕੋਈ ਖਾਟੂ ਸ਼ਾਮ ਜਾਂਦਾ, ਕੋਈ ਵਰਿੰਦਾਵਨ ਜਾਂਦਾ। ਸੋ ਸਹੌੜਾ ਪਿੰਡ ਦੇ ਵਿੱਚ ਇਸ ਵੇਲੇ ਅਸੀਂ ਮੌਜੂਦ ਹਾਂ। ਖਾਟੂ ਸ਼ਾਮ ਜੀ ਦੀ ਪਵਿੱਤਰ ਧਰਤੀ ਤੇ ਇਹ ਜੋ ਯਾਤਰਾ ਜਾ ਰਹੀ ਹੈ। ਸੋ ਇਹਨਾਂ ਸ਼ਰਧਾਲੂਆਂ ਦੇ ਨਾਲ ਆਪਾਂ ਗੱਲਬਾਤ ਵੀ ਕਰਦੇ ਹਾਂ, ਕੀ ਇਹਨਾਂ ਦਾ ਕਹਿਣਾ ਇਹ ਪਿੰਡ ਸਹੌੜਾ ਤੋਂ ਜੋ ਪਹਿਲੀ ਬੱਸ ਯਾਤਰਾ ਜਾ ਰਹੀ ਹੈ। ਤੇ ਆਓ ਹੁਣ ਤੁਹਾਨੂੰ ਇਹ ਜਾਣਕਾਰੀ ਦਿਖਾਉਂਦੇ ਆ ਤੇ ਗੱਲਬਾਤ ਵੀ ਕਰਦੇ ਹਾਂ। ਕੀ ਨਾਮ ਹੈ ਤੁਹਾਡਾ?
ਮਹਿਕ।
ਪਿੰਡ ਕਿਹੜਾ ਇਹ?
ਸਹੌੜਾ।
ਸਹੌੜਾ। ਅੱਜ ਤਿਆਰੀ ਕਿੱਧਰ ਦੀ ਹੈ ਤੁਹਾਡੀ? ਬੋਤਲਾਂ ਵੀ ਚੱਕੀਆਂ ਹੋਈਆਂ।
ਖਾਟੂ ਸ਼ਾਮ ਦੀ।
ਖਾਟੂ ਸ਼ਾਮ ਕਦੇ ਗਏ ਪਹਿਲਾਂ?
ਨਾ ਜੀ।
ਪਹਿਲੀ ਵਾਰ ਚੱਲੇ ਆ?
ਹਾਂਜੀ।
ਕਿਵੇਂ ਲੱਗ ਰਿਹਾ ਫਿਰ ਜਾਣਾ?
ਵਧੀਆ।
ਵਧੀਆ ਲੱਗ ਰਿਹਾ?
ਹਾਂਜੀ।
ਅੱਛਾ, ਤੁਹਾਡਾ ਕੀ ਨਾਂ ਹੈ?
ਸ਼ਿਲਪਾ।
ਤੁਸੀਂ ਵੀ ਪਹਿਲਾਂ ਗਏ ਆ ਖਾਟੂ ਸ਼ਾਮ?
ਨਾ ਜੀ।
ਨਹੀਂ ਗਏ, ਪਹਿਲੀ ਵਾਰ ਚੱਲੇ ਆ?
ਹਾਂਜੀ।
ਅਹ ਕਿਵੇਂ ਲੱਗ ਰਿਹਾ ਹੁਣ ਤੁਹਾਨੂੰ?
ਵਧੀਆ।
ਗਰਮੀ ਵੀ ਹੈਗੀ ਹੈ?
ਹਾਂਜੀ।
ਫੇਰ?
ਠੀਕ ਹੈ ਜੀ।
ਠੀਕ ਹੈ ਫਿਰ?
ਹਾਂਜੀ।
ਅੱਛਾ, ਬਾਬੇ ਦੀ ਕਿਰਪਾ ਪੂਰੀ?
ਹਾਂਜੀ।
ਕੋਈ ਪਰਵਾਹ ਨਹੀਂ?
ਨਾ ਜੀ।
ਓਕੇ। ਅ, ਕੀ ਨਾਮ ਹੈ ਤੁਹਾਡਾ?
ਹਰਸ਼ਦੀਪ।
ਤੁਸੀਂ ਵੀ ਖਾਟੂ ਸ਼ਾਮ ਚੱਲੇ ਹੋ?
ਹਾਂਜੀ।
ਇਹ ਲੱਡੂ ਗੋਪਾਲ ਜੀ ਰੱਖੇ ਹੋਏ ਤੁਸੀਂ?
ਹਾਂਜੀ।
ਸੇਵਾ ਕਰਦੇ ਹੁੰਦੇ ਆ ਇਹਨਾਂ ਦੀ? ਕਿੰਨੀ ਕੁ ਸੇਵਾ ਕਰਦੇ ਆ?
ਬਹੁਤ ਜ਼ਿਆਦਾ।
ਕੀ ਕੀ ਕਰਦੇ ਹੁੰਦੇ ਆ? ਸਵੇਰੇ ਇਹਨਾਂ ਨੂੰ ਨਲਾਉਂਦੇ ਹੁੰਦੇ ਆ?
ਹਾਂਜੀ।
ਭੋਗ ਲਵਾਉਂਦੇ ਹੁੰਦੇ ਆ?
ਹਾਂਜੀ।
ਅੱਛਾ, ਇਹ ਨਾਲ ਲੈ ਕੇ ਜਾਓਗੇ?
ਹਾਂਜੀ।
ਤੇ ਉੱਥੇ ਫਿਰ ਕੇਅਰ ਕਰੋਗੇ?
ਹਾਂਜੀ।
ਓਕੇ। ਬੋਲ ਖਾਟੂ ਸ਼ਾਮ ਕੀ।
ਖਾਟੂ ਸ਼ਾਮ ਕੀ ਜੈ।
ਤੁਹਾਡਾ ਕੀ ਨਾਂ ਹੈ?
ਪੀਆ।
ਅੱਛਾ, ਤੁਸੀਂ ਖਾਟੂ ਸ਼ਾਮ ਚੱਲੇ ਆ?
ਹਾਂਜੀ।
ਅੱਛਾ, ਪਹਿਲਾਂ ਗਏ ਆ ਕਦੇ?
ਨਹੀਂ।
ਨਹੀਂ। ਅੱਛਾ, ਅੱਜ ਕਿਹਦੇ ਨਾਲ ਚੱਲੇ ਹੋ? ਨਾਲ ਕੌਣ ਚੱਲਿਆ?
ਮੰਮੀ।
ਮੰਮੀ, ਮੰਮੀ ਨਾਲ ਚੱਲੇ ਆ। ਠੀਕ ਹੈ, ਬੋਲੋ ਖਾਟੂ ਸ਼ਾਮ ਕੀ ਜੈ।
ਜੈ।
ਜੈ ਖਾਟੂ ਸ਼ਾਮ ਦੀ।
ਜੈ ਖਾਟੂ ਸ਼ਾਮ ਦੀ ਜੀ।
ਜੀ, ਸੋ ਅੱਜ ਖਾਟੂ ਸ਼ਾਮ ਜਾ ਰਹੇ ਹੋ, ਕਿਵੇਂ ਲੱਗ ਰਿਹਾ? ਪਹਿਲਾਂ ਵੀ ਕਦੇ ਗਏ ਆ?
ਨਹੀਂ ਜੀ, ਪਹਿਲੀ ਵਾਰ ਚੱਲੇ ਆ।
ਹਾਂਜੀ।
ਪਰ ਬਹੁਤ ਵਧੀਆ ਲੱਗ ਰਿਹਾ ਹੈ ਜੀ।
ਜੀ।
ਠੀਕ ਹੈ, ਬਾਬਾ ਜੀ ਦਾ ਸੁਨੇਹਾ ਮਿਲਿਆ ਤੇ ਬਹੁਤ ਅੱਛਾ ਲੱਗ ਰਿਹਾ ਜੀ।
ਜੀ।
ਹਾਂਜੀ।
ਸੋ ਗਰਮੀ ਪੈ ਰਹੀ ਹੈ, ਗਰਮੀ ਦੇ ਵਿੱਚ ਤੁਹਾਨੂੰ ਇਹ ਬੁਲਾਵਾ ਆ ਗਿਆ।
ਹਾਂਜੀ, ਕੋਈ ਗੱਲ ਨਹੀਂ ਜੀ, ਗਰਮੀ ਦੀ ਵੀ ਪਰਵਾਹ ਨਹੀਂ ਹੈਗੀ ਜੀ ਸਾਨੂੰ।
ਅੱਛਾ ਜੀ।
ਹਾਂਜੀ।
ਜੀ, ਸੋ ਪਹਿਲਾਂ ਤਾਂ ਨਹੀਂ ਗਏ ਕਦੇ?
ਨਹੀਂ ਜੀ, ਪਹਿਲੀ ਵਾਰ ਚੱਲੇ।
ਹਾਂਜੀ, ਹੋਰ ਕਿਤੇ ਯਾਤਰਾ ਕਰੀ ਹੈ?
ਹਾਂਜੀ, ਵਰਿੰਦਾਵਨ, ਮਥੁਰਾ, ਠੀਕ ਹੈ, ਬਾਬਾ ਬਾਲਕਨਾਥ, ਸਾਰੇ ਹੀ ਗਏ ਇੱਧਰ, ਦੇਵੀਆਂ ਦੇ ਗਏ ਆ। ਹਾਂਜੀ।
ਜੀ, ਸੋ ਇਹ ਯਾਤਰਾ ਤੁਹਾਡੀ ਸਫਲ ਰਹੇ।
Thank you ਵੀਰ ਜੀ, ਧੰਨਵਾਦ ਤੁਹਾਡਾ। ਜੈ ਸ਼੍ਰੀ ਰਾਮ।
ਜੈ ਖਾਟੂ ਸ਼ਾਮ ਕੀ।
ਜੈ ਸ਼੍ਰੀ ਸ਼ਾਮ ਜੀ।
ਜੀ, ਤੁਹਾਡਾ ਕੀ ਨਾਮ ਹੈ?
ਰੀਨਾ।
ਜੀ, ਖਾਟੂ ਸ਼ਾਮ ਜਾ ਰਹੇ ਹੋ?
ਹਾਂਜੀ।
ਕਿੰਨੀ ਕੁ ਵਾਰ ਗਏ ਪਹਿਲਾਂ?
ਪਹਿਲੀ ਵਾਰ, ਪਹਿਲੀ ਵਾਰ ਚਿੱਠੀ ਪਾਈ ਹੈ ਪ੍ਰਭੂ ਜੀ ਨੇ।
ਅੱਛਾ ਜੀ।
ਹਾਜ਼ਰੀ ਲਵਾ ਕੇ ਆਏ ਤੇ ਅਸੀਂ ਕੁਰਾਲੀ ਖਾਟੂ ਸ਼ਾਮ ਮੰਦਿਰ 'ਚ।
ਮੰਦਿਰ ਦੇ ਵਿੱਚ ਤੁਸੀਂ ਅਰਜੀ ਲਾਈ ਕੁਰਾਲੀ ਦੇ ਵਿੱਚ?
ਹਾਂਜੀ।
ਅੱਛਾ ਜੀ।
ਇਕਾਦਸ਼ੀ ਨੂੰ ਵਰਤ ਰੱਖ ਕੇ।
ਅੱਛਾ ਜੀ, ਤੇ ਹੁਣ ਤੁਹਾਨੂੰ ਖਾਟੂ ਸ਼ਾਮ ਜੀ ਦਾ ਬੁਲਾਵਾ ਆ ਗਿਆ?
ਹਾਂਜੀ, ਆ ਗਿਆ ਜੀ, ਜਲਦੀ ਉਹ ਆ ਗਿਆ।
ਜਲਦੀ ਆ ਗਿਆ। ਅੱਛਾ ਜੀ, ਕਿੰਨੀ ਦੇਰ ਹੋ ਗਈ?
ਸਾਨੂੰ ਤਿੰਨ ਸਾਲ ਹੋ ਗਏ ਜੀ ਪ੍ਰੀਖਿਆ ਕਰਦੇ ਨੂੰ।
ਅੱਛਾ ਜੀ।
ਸਾਡੇ ਤਿੰਨ ਪ੍ਰੋਗਰਾਮ ਕੈਂਸਲ ਹੋ ਗਏ, ਚੌਥੀ ਵਾਰ ਹਾਜ਼ਰੀ ਸਾਡੀ ਮਨਜ਼ੂਰ ਹੋਈ ਹੈ।
ਤਿੰਨ ਸਾਲ ਸੋਚਾਂ ਦੇ ਵਿੱਚ ਲੰਘ ਗਏ, ਜਾਵਾਂਗੇ ਜਾਵਾਂਗੇ ਜਾਵਾਂਗੇ।
ਪ੍ਰੋਗਰਾਮ ਵੀ ਬਣ ਗਿਆ, ਬਸ ਪਤਾ ਨਹੀਂ ਕੀ ਹੈ, ਜਾਂਦੇ ਹੀ ਨਹੀਂ ਸੀਗੇ।
ਅੱਛਾ ਜੀ।
ਅੱਜ ਸਾਡੀ ਹਾਜ਼ਰੀ ਮਨਜ਼ੂਰ ਹੋ ਗਈ ਤੇ ਅਸੀਂ ਚੱਲੇ ਆ ਕਰਨ ਦਰਸ਼ਨ ਕਰਨ।
ਫਿਰ ਹੁਣ ਕਿੰਨੀ ਖੁਸ਼ ਖੁਸ਼ੀ ਹੋ ਰਹੀ ਆ?
ਬਸ ਪੁੱਛੋ ਨਾ, ਇੱਕ ਹੰਝੂ ਨਹੀਂ ਆ ਰਹੇ।
ਹੰਝੂ ਨਹੀਂ ਆ ਰਹੇ, ਦਿਲ 'ਚ ਗੁਦਗੁਦੀ ਹੋ ਰਹੀ ਹੈ ਨਾ।
ਹਾਂਜੀ, ਹੰਝੂ ਉੱਥੇ ਜਾ ਕੇ ਆਣਗੇ।
ਉੱਥੇ ਜਾ ਕੇ ਆਣਗੇ। ਵਾਹ ਜੀ ਵਾਹ, ਵਾਹ ਜੀ ਵਾਹ।
ਜੈ ਸ਼੍ਰੀ ਸ਼ਾਮ ਜੀ।
ਜੈ ਸ਼੍ਰੀ ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ।
ਤੁਸੀਂ ਕਿੰਨੀ ਕੁ ਵਾਰ ਗਏ?
ਜੀ, ਮੈਂ ਵੀ ਪਹਿਲੀ ਵਾਰ ਜਾ ਰਹੀ ਹਾਂ ਜੀ।
ਪਹਿਲੀ ਵਾਰ ਜਾ ਰਹੇ ਹੋ?
ਹਾਂਜੀ।
ਅੱਛਾ ਜੀ, ਹੋਰ ਕਿਤੇ ਗਏ ਹੋਣੇ ਆ?
ਹੋਰ ਤਾਂ ਜੀ ਬਸ ਇੱਧਰ ਹੀ ਮਨਸਾ ਦੇਵੀ ਕਨੀ ਜੀ। ਹਾਂਜੀ।
ਮਾਨਸਾ ਦੇ?
ਹਾਂਜੀ।
ਜੀ, ਕਹਿੰਦੇ ਦੂਰ ਕਾਫੀ ਹੈ।
ਹਾਂ ਜੀ, ਦੂਰ ਤਾਂ ਹੈ, ਪਰ ਬਾਬੇ ਨੇ ਸੁਨੇਹਾ ਲਾਇਆ ਤਾਂ ਹੀ ਜਾ ਰਹੇ ਹਾਂ।
ਬਾਬੇ ਦੀ ਕਿਰਪਾ ਜੀ।
ਹਾਂਜੀ ਹਾਂਜੀ।
ਹਾਂਜੀ ਹਾਂ, ਠੀਕ ਹੈ ਜੀ। ਕਿਵੇਂ ਲੱਗ ਰਿਹਾ ਫਿਰ?
ਬਹੁਤ ਸਾਨੂੰ ਬਹੁਤ ਚੰਗਾ ਲੱਗ ਰਿਹਾ ਜੀ।
ਅੱਛਾ ਜੀ।
ਕਿਉਂਕਿ ਮੇਰੇ ਜਾਣ ਦਾ ਉਹ ਵੀ ਨਹੀਂ ਤਾਂ, ਕਿਉਂਕਿ ਅੱਜ ਮੈਂ ਆਪਣੇ ਮਨ ਆਪਣੇ ਦਿਲ 'ਚ ਮੰਨਤ ਕਰੀ ਖਾਟੂ ਸ਼ਾਮ ਬਾਬੇ ਕੀ, ਤਾਂ ਉਹਨਾਂ ਨੇ ਮੈਨੂੰ ਬੁਲਾ ਲਿਆ ਜੀ।
ਅੱਛਾ ਜੀ।
ਹਾਂਜੀ। ਓਮ ਸ਼੍ਰੀ ਸ਼ਾਮ ਦੇਵਾਏ ਨਮः ਜੀ।
ਖਾਟੂ ਸ਼ਾਮ ਕੀ ਜੈ।
ਖਾਟੂ ਸ਼ਾਮ ਦੀ ਜੈ।
ਜੀ।
ਜੀ।
ਤੁਸੀਂ ਕਦੇ ਗਏ ਆ?
ਨਹੀਂ ਜੀ, ਅਸੀਂ ਪਹਿਲੀ ਵਾਰੀ ਚੱਲੇ ਆ।
ਪਹਿਲੀ ਵਾਰੀ ਚੱਲੇ ਆ?
ਹਾਂਜੀ।
ਅੱਛਾ ਜੀ।
ਸਾਨੂੰ ਬਹੁਤ ਵਧੀਆ ਲੱਗ ਰਿਹਾ ਜੀ।
ਵਧੀਆ ਲੱਗ ਰਿਹਾ ਜੀ?
ਬਹੁਤ ਜ਼ਿਆਦਾ ਜੀ।
ਅੱਛਾ ਜੀ।
ਹਾਂਜੀ।
ਤੇ ਇੱਥੇ ਮੰਦਿਰ ਦੇ ਵਿੱਚ ਜਾਂਦੇ ਹੁੰਦੇ ਆ?
ਮੰਦਿਰ 'ਚ ਤਾਂ ਜਾਂਦੇ ਆ ਜੀ ਅਸੀਂ।
ਅੱਛਾ ਜੀ।
ਕੀਰਤਨ ਵੀ ਅਸੀਂ ਕਰਦੇ ਆ ਮੰਦਿਰ 'ਚ ਜੀ।
ਕੀਰਤਨ ਵੀ ਕਰਦੇ ਆ?
ਹਾਂਜੀ।
ਅੱਛਾ ਜੀ।
ਹਾਂ।
ਤੇ ਭਜਨ ਗਾਉਂਦੇ ਆ ਤੁਸੀਂ?
ਭਜਨ ਗਾਉਂਦੇ ਆ ਜੀ ਅਸੀਂ।
ਹਾਂਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਪ੍ਰਦੀਪ ਕੁਮਾਰ ਹੈ ਜੀ।
ਜੀ, ਸੋ ਅੱਜ ਇਹ ਸਹੌੜਾ ਪਿੰਡ ਤੋਂ ਜੋ ਪਹਿਲੀ ਬੱਸ ਯਾਤਰਾ ਜਾ ਰਹੀ ਹੈ ਸ੍ਰੀ ਖਾਟੂ ਸ਼ਾਮ ਜੀ ਦੇ ਦਰਬਾਰ ਤੇ, ਕੀ ਕਹੋਗੇ?
ਬਹੁਤ ਵਧੀਆ ਹੈ ਜੀ। ਇਸ ਵਾਰ ਚੱਲੇ ਆ, ਫੇਰ ਜਾਵਾਂਗੇ।
ਜੀ।
ਜਿਸ ਤਰ੍ਹਾਂ ਜਿਸ ਤਰ੍ਹਾਂ ਬਾਬਾ ਜੀ ਬੁਲਾਉਂਗੇ, ਜ਼ਰੂਰ ਜਾਵਾਂਗੇ ਜੀ।
ਜੀ।
ਅਗਲੀ ਵਾਰ ਬੜੀ ਬੱਸ ਲੈ ਕੇ ਜਾਵਾਂਗੇ।
ਅੱਛਾ ਜੀ।
ਇਸ ਵਾਰ ਛੋਟੀ ਬੱਸ ਲੈ ਕੇ ਚੱਲੇ ਜੀ।
ਇਹ ਛੋਟੀ ਹੈ।
ਹਾਂਜੀ।
ਜੀ।
ਜ਼ਰੂਰ ਜਾਵਾਂਗੇ।
ਸੰਗਤ ਨੇ ਵੱਧ ਹੀ ਜਾਣਾ ਹੁਣ।
ਹਾਂਜੀ ਹਾਂਜੀ, ਹੁਕਮ ਅਨੁਸਾਰ।
ਬਿਲਕੁਲ।
ਜੋ ਜੋ ਉਹਨਾਂ ਦਾ ਹੁਕਮ ਹੋਊਗਾ, ਉਸ ਤਰ੍ਹਾਂ ਉਸ ਤਰ੍ਹਾਂ ਅਗਲੀ ਵਾਰ ਬੜੀ ਬੱਸ ਲੈ ਕੇ ਜਾਵਾਂਗੇ ਜੀ।
ਜੀ, ਜੀ, ਜੀ।
ਹਾਂਜੀ।
ਜੈ ਖਾਟੂ ਸ਼ਾਮ।
ਜੈ ਸ਼ਾਮ।
ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ।
ਹਾਂ, ਵੀਰ ਜੀ, ਆਪਣਾ ਸ਼ੁਭ ਨਾਮ ਦੱਸੋ।
ਜੀ, ਮੇਰਾ ਨਾਮ ਰਾਜੇਸ਼ ਕੁਮਾਰ ਹੈ ਜੀ।
ਜੀ।
ਪਿੰਡ ਸੌੜਾ ਤੇ ਪੰਡਤਾਂ ਦਾ ਮੈਂ ਮੁੰਡਾ ਜੀ।
ਹਾਂਜੀ। ਜੀ।
ਤੇ ਆ ਜਿਹੜੀ ਯਾਤਰਾ ਆਪਾਂ ਨੇ ਸ਼ੁਰੂ ਕਰੀ ਹੈ, ਤੇ ਇਹ ਯਾਤਰਾ ਸ਼ੁਰੂ ਕਰਨ ਦਾ ਮਕਸਦ ਕਿਆ ਤਾ?
ਹਾਂਜੀ। ਹਾਂਜੀ। ਹਾਂਜੀ।
ਸਾਡੇ ਜਿਹੜੀ ਅਰਜ਼ੀਆਂ ਤੀਆਂ ਜਾਣੇ ਦੀਆਂ, ਵੀ ਕਮ ਸੇ ਕਮ ਦੋ ਜਾਂ ਤਿੰਨ ਵਾਰੀ ਕੈਂਸਲ ਹੋ ਲਈਆਂ।
ਹਾਂਜੀ। ਅੱਛਾ ਜੀ।
ਹਾਂਜੀ, ਤੇ ਫਿਰ ਦੇਖੋ ਮੰਦਿਰ ਖਾਟੂ ਸ਼ਾਮ ਜੀ ਦਾ ਅੰਬਾਲੇ ਵੀ ਬਣ ਗਿਆ, ਖੰਨੇ ਵੀ ਹੈ ਤੇ ਆਪਣਾ ਕਰਾਲੀ ਵੀ ਹੈਗਾ।
ਹਾਂਜੀ। ਜੀ। ਕਰਾਲੀ ਵੀ ਹੈ। ਜੀ।
ਠੀਕ ਹੈ ਜੀ। ਚਲੋ ਹੁਣ ਇਸ ਵਾਰ ਗਿਆਰਸ ਨੂੰ ਸਾਡੀ ਸਲਾਹ ਸੀ ਵੀ ਅਸੀਂ ਜਾਵਾਂਗੇ, ਪਰ ਅਸੀਂ ਕਰਾਲੀ ਹੀ ਮੱਥਾ ਟੇਕ ਕੇ ਉਹਦੇ ਅੱਗੇ ਬਸ ਅਰਦਾਸ ਹੀ ਕਰੀ ਹੈ।
ਹਾਂਜੀ। ਜੀ। ਜੀ।
ਆ ਕੇ ਤੇ ਵਾਪਸੀ ਘਰ ਮੈਂ ਕਿਹਾ ਵੀ ਡਰਾਈਵਰ ਨੂੰ ਵੀ ਭਾਈ ਬੱਸ ਕਿੰਨੇ ਵਜੇ ਜਾਂਦੀ ਹੈ?
ਹਾਂਜੀ।
ਪਹਿਲਾਂ ਅਸੀਂ ਬੱਸ ਤਿਆਰ ਕਰੀ ਸੀ ਬੜੀ।
ਜੀ।
ਚਲੋ ਸੰਗਤ ਨਹੀਂ ਇਕੱਠੀ ਹੋਈ ਤਾਂ ਸੰਗਤ ਦੇਖ ਕੇ ਉਹ ਆਪਣਾ ਫਿਰ ਛੋਟਾ ਟਰੈਵਲ ਕਰ ਲਿਆ।
ਜੀ।
ਤੇ ਤਰੀਕ ਵੀ ਰੱਖਤੀ।
ਹਾਂਜੀ।
ਤੇ ਹੁਣ ਅੱਜ ਦੇਖੋ ਸੰਗਤ ਵੀ ਨਾਲ ਹੈ ਤੇ ਅੱਜ ਚੱਲੇ ਵੀ ਹੈ ਤੇ ਅਰਦਾਸ ਵੀ ਕਰਤੀ।
ਨਾਲ ਹੈ। ਵਾਹ ਜੀ ਵਾਹ। ਜੀ।
ਤੇ ਬਾਕੀ ਦੇਖੋ ਹੁਣ ਮ- ਮਾਲਕ ਦੀ ਉਹਦਾ ਆਸ਼ੀਰਵਾਦ ਹੈ।
ਜੀ।
ਬਾਕੀ ਜਾ ਕੇ ਉੱਥੇ ਹੁਣ ਰੌਣਕਾਂ ਲਾਵਾਂਗੇ।
ਵਾਹ ਜੀ ਵਾਹ, ਵਾਹ।
ਬਾਕੀ ਉਹਦੀ ਮਰਜ਼ੀ ਹੈ ਜੀ।
ਜੈ ਜੈਕਾਰ ਹੈ।
ਹਾਂਜੀ, ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ।
ਹਾਂਜੀ ਮੋਨੂ ਜੀ, ਪਹਿਲੀ ਬੱਸ ਯਾਤਰਾ ਲੈ ਕੇ ਜਾ ਰਹੇ ਹੋ ਪਿੰਡ ਸਹੌੜਾਂ ਤੋਂ, ਤੋਂ ਪਹਿਲਾਂ ਕਦੇ ਨਹੀਂ ਇੱਥੋਂ ਗਈ ਯਾਤਰਾ ਕੋਈ?
ਪਹਿਲਾਂ ਤਾਂ ਸਾਰਿਆਂ ਨੂੰ ਜੈ ਸ਼੍ਰੀ ਸ਼ਾਮ।
ਜੀ। ਜੀ।
ਪਹਿਲੀ ਬੱਸ ਯਾਤਰਾ ਦੇਖੋ, ਪਿੰਡ ਦਾ ਥੋੜਾ ਸੁਧਾਰ ਵੀ ਹੁੰਦਾ ਹੈ ਜੀ।
ਜੀ।
ਜੇ ਕੋਈ ਯਾਤਰਾ ਪਹਿਲੀ ਵਾਰ ਜਾਵੇ, ਬਹੁਤ ਵਧੀਆ ਲੱਗਦਾ, ਮਨ ਨੂੰ ਬਹੁਤ ਤਸੱਲੀ ਹੁੰਦੀ ਵੀ ਸਾਡੇ ਪਿੰਡੋਂ ਯਾਤਰਾ ਜਾ ਰਹੀ ਹੈ ਕਿਤੇ।
ਜੀ ਜੀ ਜੀ।
ਬੰਦੇ ਦਾ ਸਾਡੇ ਪਤਾ ਕਿਆ ਜੀ, ਗਰਮੀ ਕਰਕੇ ਕੁਝ ਟੁੱਟ ਗਏ, ਨਹੀਂ ਤਾਂ ਅਸੀਂ ਬੜੀ ਬੱਸ ਕਰਨੀ ਤੀ।
ਜੀ।
ਹਾਂਜੀ, ਤੇ ਵਧੀਆ ਲੱਗਦਾ ਆ। ਅਗਲੀ ਵਾਰ ਨੂੰ ਬਾਬਾ ਜੀ ਸ਼ਾਮ ਜੀ ਚਾਹੂੰਗੇ ਤਾਂ ਬੜੀ ਬੱਸ ਲੈ ਕੇ ਜਾਉਂਗੇ।
ਜੀ।
ਠੀਕ ਹੈ। ਮੇਰੀ ਅਰਜੀ ਦੇਖੋ ਕਿੱਦਾਂ ਲੱਗੀ। ਸਾਡੇ ਸ਼ੋਪ ਨਾਲ ਸ਼ੋਪ ਤੇ ਮੁੰਡਾ ਕੰਮ ਕਰਦਾ, ਮੈਂ ਉਹਨੂੰ ਇੱਕ ਹੀ ਕਿਹਾ, ਮੈਂ ਕਿਹਾ ਮੇਰੀ ਅਰਦਾਸ ਕਰਦੀ, ਮਾੜੀ ਜੀ ਸ਼ਾਮ ਜੀ ਦੀ ਝਲਕੇ, ਅੱਖਾਂ ਮੀਚਣ ਜਿੰਨੀ ਝਲਕ ਪ੍ਰਾਪਤ ਹੋਈ ਮੈਨੂੰ।
ਅੱਛਾ।
ਪਰ ਮੇਰੀ ਅਰਜੀ ਜਦੇ ਮਨਜ਼ੂਰ ਹੋ ਗਈ।
ਓਕੇ।
ਆਕਾਸ਼ੀ ਦਾ ਵਰਤ ਵੀ ਰੱਖਿਆ ਸੀਗਾ।
ਵਾਹ ਜੀ ਵਾਹ।
ਠੀਕ ਹੈ।
ਜੀ।
ਦੂਜੇ ਦਿਨ ਹੀ ਆਪਣਾ ਨਾਲ ਹੀ ਵੀਰ ਜੀ, ਉਸੀ ਦਿਨ ਵੀਰ ਜੀ ਰਾਤ ਨੂੰ ਆ ਗਏ, ਆ ਕੇ ਸ਼ਾਮ ਜਾਂ ਖਾਟੂ ਸ਼ਾਮ ਜੀ ਦੇ ਬੱਸ ਜਾਣੀ ਆ ਹਨਾ, ਵੀ ਚੱਲੋ ਤੁਸੀਂ।
ਜੀ।
ਜਦੇ ਅਸੀਂ ਹਾਂ ਕਰਤੀ ਵੀ ਅਸੀਂ ਚੱਲਾਂਗੇ।
ਚੱਲਾਂਗੇ।
ਹਾਂਜੀ।
ਇਹ ਇਹ ਹੁਣ ਕਿੱਥੇ ਕਿੱਥੇ ਦਾ ਰੂਟ ਹੈ ਤੁਹਾਡਾ?
ਇਹ ਸਾਡਾ ਇਹ ਖਾਟੂ ਸ਼ਾਮ ਜੀ, ਬਾਲਾ ਜੀ।
ਹਾਂਜੀ।
ਹੁਣ ਅਸੀਂ ਇੱਥੇ ਦੇ ਚੱਲਾਂਗੇ, ਸਵੇਰੇ ਪਹੁੰਚਾਂਗੇ, ਆਪਣਾ ਜੋ ਵੀ ਇਸ਼ਨਾਨ ਵਗੈਰਾ ਕਰਕੇ, ਮੱਥਾ ਟੇਕ ਕੇ, ਸਾਰਾ ਕੁਝ ਦੇਖ ਕੇ, ਫਿਰ ਅੱਗੇ ਬਾਲਾ ਜੀ ਜਾਉਂਗੇ।
ਜੀ।
ਫਿਰ ਪਰਸੋਂ ਨੂੰ, ਮਤਲਬ ਸ਼ਨੀਵਾਰ ਰਾਤ ਨੂੰ ਚੱਲਾਂਗੇ ਉੱਥੇ ਤੇ ਫਿਰ ਆਪਣੇ ਐਤਵਾਰ ਨੂੰ ਸਵੇਰੇ ਘਰਾਂ ਪੁੱਜਾਂਗੇ।
ਜੀ।
ਬਾਕੀ ਸ਼ਾਮ ਜੀ ਦੀ ਕਿਰਪਾ ਏ। ਜੈ ਖਾਟੂ ਬਾਬਾ, ਜੈ ਸ਼੍ਰੀ ਸ਼ਾਮ।
ਜੀ।
ਉਹਨਾਂ ਦੀ ਕਿਰਪਾ ਏ।
ਸੋ ਯਾਤਰਾ ਤੁਹਾਡੀ ਇਹ ਸਫਲ ਰਹੇ, ਸ਼ੁਭ ਕਾਮਨਾਵਾਂ ਤੁਹਾਨੂੰ।
Thank you ਜੀ। ਜੈ ਸ਼੍ਰੀ ਸ਼ਾਮ, ਜੈ ਬਾਲਾ ਜੀ। ਬੋਲੋ ਖਾਟੂ ਨਰੇਸ਼ ਕੀ ਜੈ। ਜੈ ਸ਼੍ਰੀ ਸ਼ਾਮ, ਜੈ ਬਾਲਾ ਜੀ,
ਜੈ ਸ਼੍ਰੀ ਸ਼ਾਮ,
ਕੇ ਸਹਾਰੇ
ਕੀ ਜੈ।
ਹਾਰੇ ਕੇ ਸਹਾਰੇ ਕੀ ਜੈ।
ਬੋਲੋ ਖਾਟੂ ਨਰੇਸ਼ ਕੀ ਜੈ। ਜੈ ਸ਼੍ਰੀ ਸ਼ਾਮ, ਜੈ ਬਾਲਾ ਜੀ,
ਜੈ ਸ਼੍ਰੀ ਸ਼ਾਮ,
ਕੇ ਸਹਾਰੇ
ਕੀ ਜੈ।
ਹਾਰੇ ਕੇ ਸਹਾਰੇ ਕੀ ਜੈ।
ਖਾਟੂ ਨਰੇਸ਼ ਕੀ ਖਾਟੂ ਨਰੇਸ਼ ਕੀ
ਜੈ।
ਜੈ।
ਹਾਰੇ ਕੇ ਸਹਾਰੇ ਕੀ ਹਾਰੇ ਕੇ ਸਹਾਰੇ ਕੀ ਖਾਟੂ ਨਰੇਸ਼ ਕੀ ਖਾਟੂ ਨਰੇਸ਼ ਕੀ ਹਾਰੇ ਕੇ ਸਹਾਰੇ ਕੀ
ਜੈ। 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 ਜੈ।